ਆਸਾ ਮੱਲਾ ਪਹਿਲਾ ਇੱਕ ਤੂ ਕੀ ਗੁਰ ਸੇਵੇ ਸੋ ठाकुर ਜਾਨੇ ਦੁੱਖ ਮਿਟੈ ਸਤਿ ਸ਼ਬਦ ਪਛਾਨੈ RAM ਜਪੋ ਮੇਰੀ ਸਖੀ ਸਖੈਨੀ ਸਤ ਗੁਰ ਸੇਵ ਦੇਖੋ ਤਬ ਨੈਨੀ ਕਹਾਓ ਬੰਧਨ ਮਾਤ ਪਿਤਾ ਸੰਸਾਰ ਬੰਧਨ ਸੁਤ ਕੰਨਿਆ ਰਨਾਰ ਬੰਧਨ ਕਰਮ ਧਰਮ ਹੋ ਕੀਆ ਬੰਧਨ ਪੁੱਤ ਕਲਤ ਮਨ ਬੀਆ ਬੰਧਨ ਕਿਰਖੀ ਕਰੈ ਕਿਰਸਾਨ ਹਉ ਮੈਂ ਡਨ ਸਹੈ ਰਾਜਾ ਮੰਗੈ ਦਾਨ ਬੰਧਨ ਸੌਦਾ ਅਣ ਵਿਚਾਰੀ ਤਿਪਤ ਨਾਹੀ ਮਾਇਆ ਮੋਹ ਪਸਾਰੀ ਬੰਧਨ ਸ਼ਾਸਨ ਚੈ ਧਨ ਜਾਏ ਬਿਨ ਹਰ ਥਗਤ ਨਾ ਪਵਈ ਥਾਈ ਬੰਧਨ ਦੇਤ ਬਾਦ ਓੰਕਾਰ ਬੰਧਨ ਬਿਨ ਸਹਿ ਮੋ ਵਕਾਰ ਨਾਨਕ RAM ਨਾਮ ਸ਼ਰਨਾਈ ਸਤਗੁਰ ਰੱਖੇ ਬੰਧ ਨਾ ਪਾਈ ਰਾਗ ਆਸਾ ਮੇਲਾ ਪਹਿਲਾ ਅਸ਼ਟਪਦੀਆਂ ਘਰ ਤੀਜਾ ਏਕ ਓੰਕਾਰ ਸਤਗੁਰ ਪ੍ਰਸਾਦ ਜਿਨ ਸਿਰ ਸੋਨ ਪਟੀਆਂ ਮੰਗੀ ਪਾਇ ਸੰਧੂਰ ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਤੂੜ ਮਹਿਲਾ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ ਆਦੇਸ ਬਾਬਾ ਦੇ ਆਦਪੁਰਖ ਤੇਰਾ ਅੰਤ ਨਾ ਪਾਇਆ ਕਰ ਕਰ ਦੇਖੇ ਵੇਸ ਰਹਾਉ ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ ਥੀਂ ਡੋਲੀ ਚੜ ਆਈਆਂ ਦੰਦ ਖੰਡ ਕੀ ਤੇਰਾਸ ਉਤਰੋਂ ਪਾਣੀ ਵਾਰੀਐ ਛੱਲੇ ਚਿਮਕਨ ਪਾਸ ਇੱਕ ਲੱਖ ਲਹਿਨ ਬੈਠੀਆਂ ਲੱਖ ਲਹਿਨ ਖੜੀਆਂ ਗਰੀ ਸ਼ੁਹਾਰੇ ਖੰਦੀਆਂ ਮਾਣਨ ਤੇ ਜੜੀਆਂ ਇਨ ਗਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ ਤਨ ਜੋ ਬੰਦੋ ਵੈਰੀ ਹੋਏ ਜਿੰਨੀ ਰੱਖੇ ਰੰਗ ਲਾਏ ਦੂਤਾ ਨੂੰ ਫੁਰਮਾਇਆ ਲੈ ਚੱਲੇ ਪੱਤ ਗਵਾਏ ਜੇ ਤਿਸ ਭਾਵੇ ਦੇਵ ਡਿਆਈ ਜੇ ਭਾਵੇ ਦੇ ਸਜ਼ਾਏ ਅਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜ਼ਾਇ ਸ਼ਾਹ ਸੁਰਤ ਗਵਾਈਆ ਰੰਗ ਤਮਾਸ਼ਾ ਚਾਏ ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ ਇਕ ਨਾ ਵਕਤ ਖੁਆਈਏ ਇਕ ਨਾ ਪੂਜਾ ਜਾਏ ਚੌਕੇ ਵਿਣ ਹਿੰਦਵਾਣੀਆਂ ਕਿਉ ਟਿੱਕੇ ਤਢੈ ਨਾਏ RAM ਨਾ ਕਭੂ ਚੇਤੇਓ ਹੁਣ ਤੈਨਾਂ ਮਿਲੇ ਖੁਦਾਏ ਇੱਕ ਘਰ ਆਵੇਂ ਆਪਣੈ ਇੱਕ ਮਿਲ ਮਿਲ ਪੁੱਛੈ ਸੁਖ ਇਕ ਨਾ ਇਹੋ ਲਿਖਿਆ ਬੈ ਬਰੋਂਵੇਂ ਦੁਖ ਜੋ ਤਿਸ ਭਾਵੇਂ ਸੋ ਥੀਐ ਨਾਨਕ ਕਿਆ ਮਾਨੁਖ ਆਸਾ ਮੈਲਾ ਪਹਿਲਾ ਤਾਂ ਸੋ ਖੇਲ ਤਬੇਲਾ ਕੋੜੇ ਹਾ ਤੇਰੀ ਸ਼ੈਣਾਈ ਤਾ ਸੋ ਤੇਗ ਬੰਦ ਗਾਡੇ ਰੜ ਤਾ ਸੋ ਲਾਲ ਕੁਵਾਈ ਤਾ ਸੋ ਆਰਸੀਆ ਮੂੰ ਬੰਕੇ ਇੱਥੇ ਦਿਸੈ ਨਹੀਂ ਏ ਡਗ ਤੇਰਾ ਤੂੰ ਗੋਸਾਈ ਏਕ ਖੜੀ ਮੈ ਥਾਪ ਉਥਾਪੇ ਜ਼ਰਵੰਡ ਦੇਵੈ ਫਾਈ ਰਹਾਓ ਤਾ ਸੋ ਘਰ ਦਰ ਮੰਡਪ ਮਹਿਲਾ ਕਾਂਸ ਬੰਕ ਸਰਾਇ ਪਾਸ ਸੇਜ ਸੁਖਾਲੀ ਕਾਮਣ ਜਿਸ ਵੇਖ ਨੀਂਦ ਨਾ ਪਾਈ ਕਾਂਸੋ ਪਾਨ ਤਮੋਲੀ ਹਰ ਮਾਂ ਫੋਹੀਆਂ ਛਾਈ ਮਾਈ ਇਸ ਜ਼ਰ ਕਾਰਨ ਕਣੀ ਰਗੁੱਤੀ ਇਨਜ਼ਾਰ ਘਣੀ ਖੁਆਈ ਪਾਪ ਬਾਜੋ ਹੋਵੇ ਨਹੀਂ ਮੋਹਾਂ ਸਾਥ ਨਾ ਜਾਈ ਜਿਸਨੂੰ ਆਪ ਖੁਆਏ ਕਰਤਾ ਖੁਸ ਲੈ ਚੰਗਿਆਈ ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਥਾਓ ਥਾਨ ਮੁਕਾਮ ਜਲੇ ਬਿਜ ਮੰਦਰ ਮੁਛ ਮੁਛ ਕੋਏ ਰੁਲਾਇਆ ਕੋਈ ਮੁਗਲ ਨਾ ਹੋਆ ਅੰਧਾ ਕਿਨੈ ਨਾ ਪਰਚਾ ਲਾਇਆ ਮੁਗਲ ਪਠਾਨਾਂ ਪਹੀ ਲੜਾਈ राण ਮੈਂ ਤੇਗ ਵਗਾਈ 19 ਤੁਪਕ ਤਾਣ ਚਲਾਈ 19 ਹਸਤ ਚੜਾਈ ਜਿਨ ਕੀ ਚੀਰੀ ਦਰਗਾ ਪਾਟੀ ਤਿਨਾ ਮਰਣਾ ਭਾਈ ਇੱਕ ਹਿੰਦਵਾਣੀ ਅਵਰ ਤੁਰਕਾਣੀ ਘਟਿਆਣੀ ਠਕੂ ਰਾਣੀ ਇੱਕ ਨਾ ਪੇਰ ਸਿਰ ਖੁਰ ਪਾਟੇ ਇੱਕ ਨਾ ਵਾਸ ਮਸਾਣੀ ਜਿਨ ਕੇ ਬੰਕੇ ਘਰੀ ਨ ਆਇਆ ਤੈਨ ਕਿਉ ਰਹਿਣ ਵਿਹਾਨੀ ਆਪੇ ਕਰੇ ਕਰਾਏ ਤਰਤਾ ਕਿਸ ਨੂੰ ਆਖ ਸੁਣਾਈਏ ਦੁੱਖ ਸੁੱਖ ਤੇਰਾ ਪਹਾਣੇ ਹੋਵੇ ਕਿਸ ਥੈ ਜਾਏ ਰੁਆਈਏ ਹੁਕਮੀ ਹੁਕਮ ਚਲਾਏ ਵਿਗਸੈ ਨਾਨਕ ਲਿਖਿਆ ਪਾਈਆ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਆਸਾ ਕਾਫੀ ਮੈਲਾ ਪਹਿਲਾ ਹਰ ਅਠਵਾ ਅਸ਼ਟਪਦੀਆਂ ਜੈਸੇ ਗੋਇਲ ਗੋਇਲੀ ਐਸੇ ਸੰਸਾਰਾ ਕੂੜ ਕਮਾਵੇ ਆਦਮੀ ਬੰਦੈ ਘਰਬਾਰ ਜਾਗੋ ਜਾਗੋ ਸੁਤੇ ਹੋ ਚੱਲਿਆ ਵਣਜਾਰਾ ਰਹਾ ਨੀਤ ਨੀਤ ਘਰ ਬੰਦੀ ਐ ਜੇ ਰਹਿਣਾ ਹੋਈ ਪਿੰਡ ਪਵੇ ਜਿਉ ਚੱਲਸੀ ਜੇ ਜਾਣ ਕੋਈ ਉਹੀ ਉਹੀ ਕਿਆ ਤਰੋ ਹੈ ਹੋਸੀ ਸੋਈ ਤੁਮ ਰੋਗੇ ਉਸ ਨੂੰ ਤੁਮ ਕੋ ਕੌਣ ਰੋਈ ਧੰਦਾ ਪਿਟਿਓ ਪਾਈ ਹੋ ਤੁਮ ਕੂੜ ਕੁਮਾਵੋ ਉਹ ਨਾ ਸੁਣਈ ਤਤਹੀ ਤੁਮ ਲੋਕ ਸੁਣਾਵੋ ਜਿਸਤੇ ਸੁਤ ਨਾਮ ਕਾ ਜਾਗਾਏ ਸੋਈ ਜੇ ਘਰ ਬੁਝੇ ਆਪਣਾ ਤਾਂ ਨੀਂਦ ਨਾ ਹੋਈ ਜੇ ਚੱਲਦਾ ਲੈ ਚੱਲਿਆ ਕਿਛ ਸੰਪੈ ਨਾਲੇ ਤਾਂ ਧਨ ਸੰਚੋ ਦੇਖ ਤੈ ਬੂਝੋ ਬੀਚਾਰੇ ਗੰਝ ਕਰੋ ਮਕਸੂਦ ਲੈ ਹੋ ਮਤ ਪਛੋ ਤਵੋ ਔਗਣ ਛੋ ਗੁਣ ਕਰੋ ਐਸੇ ਤਤ ਪਰਾਵੋ ਹਰਮਤੂਮ ਸਤ ਬੀਜ ਕਰ ਐਸੀ ਕਿਰਸ ਥਮਾਵੋ ਪਾਵ ਪਰਿ ਜਾਣਿਓ ਲਾਹਾ ਲੈ ਜਾਵੋ ਕੰਮ ਹੋਵ ਸਤਗੁਰ ਮਿਹ ਬੁਝੈ ਵਿਚਾਰਾ ਨਾਮੁ ਖਾੜੇ ਸੁਣੇ ਨਾਮ ਨਾਮੇ ਬਿਵਹਾਰਾ ਜਿਉ ਲਾਹਾ ਟੋਟਾ ਤਿਵੇਂ ਵਾਟ ਚਲਦੀ ਆਈ ਜੋ ਤਿਸ ਭਾਵੈ ਨਾਮਸਾ ਹਾਈ ਵਡਿਆਈ ਆਸਾ ਮੈਲਾ ਪਹਿਲਾ ਸਾਰੇ ਕੁੰਡਾਂ ਠੁੰਡੀਆਂ ਕੋ ਨੀਮੀ ਮੈਂਡਾ ਜੇ ਤੁਧ ਭਾਵੈ ਸਹਬਾ ਤੂੰ ਮੈਂ ਹਾਂ ਟੈਂਡਾ ਦਰਦੀ ਭਾ ਮੈਂ ਨੀਮ ਕੋ ਕਹਿ ਕਰੀ ਸਲਾਮ ਹਿੱਤੋ ਮੈਂਡਾ ਤੂੰ ਥਣੀ ਸਾਚਾ ਮੁਖ ਨਾਮ ਰਹਾਓ ਰਧਾ ਸੇਵਨ ਸਿੱਧ ਪੀਰ ਮੰਗੈ ਰਧ ਸਿੱਧ ਮੈਂ ਇੱਕ ਨਾਮ ਨਾ ਵੀਸਰ ਸਾਚੇ ਗੁਰਬੁੱਧ ਜੋ ਵੀ ਫੋਗੀ ਕਾਪੜੀ ਕਿਆ ਭਵੇਂ ਸੰਤ ਗੁਰਤਾ ਸ਼ਬਦ ਨਾ ਚੀਨੀ ਤਤਸਾਰ ਨਿਰੰਤਰ ਪੰਡਿਤ ਪਾੰধে ਜੋ ਐਸੀ ਨਿਤ ਪੜੇ ਸੁਰਾਂ ਅੰਤਰ ਵਸਤਰਾ ਜਾਣਨੀ ਘਟ ਦਮ ਲੁਕਾਣਾ ਇੱਕ ਤਪਸੀ ਬਨ ਮੈਂ ਤਪ ਕਰੈ ਨਿਤ ਤੀਰਥ ਵਾਸਾ ਆਪ ਨ ਚੀਨੈ ਤਾਮਸੀ ਕਾਹੇ ਭੈ ਉਦਾਸਾ ਇੱਕ ਬਿੰਦ ਜਤਨ ਕਰ ਰਾਖ ਦੇ ਸੇ ਜਤੀ ਕਹਾਵੇ ਬਿਨ ਗੁਰ ਸ਼ਬਦ ਨਾ ਛੂਟਹੀ ਪ੍ਰਮ ਆਵੇ ਜਾਵੇ ਇੱਕ ਗਿਰਹੀ ਸੇਵਕ ਸਾਧਿਕਾ ਗੁਰਮਤੀ ਲਾਗੇ ਨਾਮਦਾਨ ਇਸ਼ਨਾਨ ਡਿੜ ਹਰ ਧਖਤ ਸੋ ਜਾਗੇ ਗੁਰ ਤੇ ਦਰਖਰ ਜਾਣੀਐ ਸੋ ਜਾਏ ਸਿਆਣਾ ਨਾਨਕ ਨਾਮ ਨਾ ਵਿਸਰੇ ਸਾਚੇ ਮਨ ਮਨ ਆਸਾਤ ਮਲਾ ਪਹਿਲਾ ਮਨਸਾ ਮਨ ਹੈ ਸਮਾਇਲੇ ਔਜਲ ਸਚ ਤਰਣ ਆਦ ਜੁਗਾਦ ਤਿਆਰ ਤੂੰ ठाकुर तेरी शरण तू दातो हम जाच का हर दर्शन दी जा ਗੁਰਮੁਖ ਨਾਮ ਤੇ ਆਈਐ ਮਨ ਮੰਦਰ 피ਜਾ ਰਹਾ ਊੜਾ ਲਾਲਚ ਛੋਡੀਐ ਤੋ ਸਾਚ ਤਿਸ਼ਾਨ ਗੁਰ ਕਾ ਸ਼ਬਦ ਸਮਾਈਐ ਪਰਮਾਰਥ ਜਾਣੈ ਏ ਮਨ ਰਾਜਾ ਲੋਭੀਆ ਰੁਕ ਤੋ ਲੋ ਭਾਈ ਗੁਰਮੁਖ ਲੋਭ ਨਿਵਾਰੀ ਹੈ ਹਰਿ ਸਿਉ ਬਣ ਆਈ ਕੱਲਰ ਖੇਤੀ ਬੀਜਿਐ ਕਿਉ ਲਾਹਾ ਪਾਵੈ ਮਨ ਮੁਖ ਸਚਨ ਤੀਜੈ ਕੂੜ ਕੂੜ ਗਡਾਵੈ ਲਾਲਚ ਛੋਡੋ ਅੰਧਿਓ ਲਾਲਚ ਦੁਖ ਭਾਈ ਸਤਿਓ ਸਾਹਿਬ ਮਨਵਸ ਹੈ ਹਮਮ ਬਿਖਮਾਰੀ ਦੁਬਿਤਾ ਛੋੜ ਕੁਟੜੀ ਮੂਸੋਗੇ ਭਾਈ ਐਨਿਸ ਨਾਮ ਸਲਾਈਏ ਸਤਗੁਰ ਸ਼ਰਨਾਈ ਮਨਮੁਖ ਪੱਥਰ ਸਹਿਲ ਹੈ ਰਗ ਜੀਵਨ ਫੀਕਾ ਜਲ ਮੈਂ ਕੇਤਾ ਰਖੀਐ ਅਬ ਅੰਤਰ ਸੁਕਾ ਹਰ ਕਾ ਨਾਮ ਨਿਧਾਨ ਹੈ ਪੂਰ ਗੁਰਦੀਆ ਨਾਨਕ ਨਾਮ ਨਾ ਵਿਸਰ ਮਥ ਅੰਮ੍ਰਿਤ ਪੀਆ